ਵਿਆਹ ਤੋਂ ਸਿਰਫ ਇੱਕ ਸਾਲ ਬਾਅਦ ਹੀ ਆਪਣੀ ਵਿਧਵਾ ਹੋਈ ਸਰਕਾਰੀ ਨੌਕਰੀ ਵਾਲੀ ਬਹੂ ਦਾ ਵਿਆਹ ਲਾਲਚੀ ਸੱਸ ਨੇ ਆਪਣੀ ਹੀ ਦੋਹਤੇ ਨਾਲ ਕਰਵਾ ਦਿੱਤਾ। ਦੋਹਤਾ ਜਿਸ ਦੀ ਉਮਰ ਮਹਿਜ ਚੌਦਾਂ ਸਾਲ ਦੀ ਸੀ, ਜਿਸ ਔਰਤ ਨੂੰ ਉਹ ਮਾਮੀ ਮਾਮੀ ਕਹਿੰਦਾ ਸੀ, ਉਹ ਦੋਹਤਾ ਹੁਣ ਉਸ ਦਾ ਘਰ ਵਾਲਾ ਬਣ ਚੁੱਕਿਆ ਹੈ। ਉਹ ਬੱਚਾ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ, ਇਹ ਕੋਈ ਉਮਰ ਹੈ ਲਾੜਾ ਬਣਨ ਦੀ, ਉਹ ਵੀ ਇੱਕ ਸੋਹਣੀ ਸੁਨੱਖੀ ਮੁਟਿਆਰ ਦੇ ਨਾਲ। ਰਾਤ ਨੂੰ ਅਜਿਹਾ ਭਾਣਾ ਵਾਪਰ ਗਿਆ ਹੈ, ਦੇਖਣ ਵਾਲਾ ਸਾਰੇ ਹੈਰਾਨ ਰਹਿ ਗਏ ਹਨ। ਜੋ ਜੋ ਉਸ ਘਰ ਦੇ ਵਿੱਚ ਉਸ ਰਾਤ ਮੌਜੂਦ ਸਨ, ਕੱਲੇ ਕੱਲੇ ਦੇ ਹੋਸ਼ ਉੱਡ ਗਏ ਹਨ। ਹਾਂਜੀ, ਅਜਿਹਾ ਕੀ ਹੋ ਗਿਆ ਰਾਤ ਨੂੰ ਜਿਸ ਬਾਰੇ ਸੁਣ ਕੇ ਸਾਰੇ ਜਿਹੜੇ ਸਨ ਹੱਕੇ ਬੱਕੇ ਰਹਿ ਗਏ। ਹਾਂਜੀ, ਜਾਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਬਣੇ ਰਹੋ ਜੀ video ਦੇ ਅੰਤ ਤੱਕ। ਕਿਰਨ ਕੌਰ ਜ਼ਿਲ੍ਹਾ ਪਟਿਆਲੇ ਦੇ ਇੱਕ ਛੋਟੇ ਜਿਹੇ ਬਲਾਕ ਦੀ ਇੱਕ Patwari. ਉਸ ਦਾ ਵਿਆਹ ਪਿੰਡ ਦੇ ਸਭ ਤੋਂ ਵੱਡੇ ਚਰਚਾ ਦਾ ਵਿਸ਼ਾ ਸੀ। ਚਰਚਾ ਦਾ ਮੂਲ ਕਾਰਨ ਉਸ ਦੀ ਸੁੰਦਰਤਾ ਜਾਂ ਸਮਾਜਿਕ ਰੁਤਬਾ ਨਹੀਂ ਸੀ, ਸਗੋਂ ਉਸ ਦੀ ਹੱਥ ਦੇ ਵਿੱਚ ਫੜੀ ਹੋਈ ਸਰਕਾਰੀ ਨੌਕਰੀ ਸੀ। ਉਹ ਪਟਵਾਰਖਾਨੇ ਦੀ ਛੋਟੀ ਜਿਹੀ ਕੁਰਸੀ ਤੇ ਬੈਠ ਕੇ ਵੀ ਪਿੰਡ ਦੀਆਂ ਸਭ ਤੋਂ ਵੱਡੀਆਂ ਜ਼ਮੀਨਾਂ ਦੀ ਮਾਲਕਣ ਬੇਬੇ ਬਲਜਿੰਦਰ ਕੌਰ ਦੀਆਂ ਅੱਖਾਂ ਦੇ ਵਿੱਚ ਚਮਕ ਪੈਦਾ ਕਰ ਚੁੱਕੀ ਸੀ। ਬਲਜਿੰਦਰ ਕੌਰ ਨੇ ਉਸ ਨੂੰ ਆਪਣੇ ਇਕਲੌਤੇ ਪੁੱਤਰ ਰਵਿੰਦਰ ਦੇ ਲਈ ਨੂੰਹ ਵਜੋਂ ਚੁਣਿਆ ਸੀ। ਇਸ ਤੱਥ ਨੂੰ ਅਣਗੌਲਿਆ ਕਰਦੇ ਹੋਏ ਵੀ ਕਿਰਨ ਦਾ ਪਿਛੋਕੜ ਇੱਕ ਸਧਾਰਨ ਕਿਸਾਨ ਪਰਿਵਾਰ ਸੀ, ਜਿਨ੍ਹਾਂ ਦੀ ਹੈਸੀਅਤ ਉਹਨਾਂ ਤੋਂ ਬਹੁਤ ਥੱਲੇ ਸੀ। ਬੇਬੇ ਬਲਜਿੰਦਰ ਕੌਰ ਦਾ ਘਰ ਬਾਹਰੋਂ ਜਿੰਨਾ ਸ਼ਾਨਦਾਰ ਅਤੇ ਖੁਸ਼ਹਾਲ ਸੀ, ਅੰਦਰੋਂ ਓਨਾ ਹੀ ਗਹਿਰਾ ਅਤੇ ਗੁੰਝਲਦਾਰ ਪਿੰਜਰਾ ਸੀ। ਇਹ ਪਿੰਜਰਾ ਲਾਲਸਾ ਦੀਆਂ ਮਜ਼ਬੂਤ ਸਲਾਖਾਂ ਨਾਲ ਬਣਿਆ ਸੀ, ਜਿੱਥੇ ਕਿਰਨ ਦੀ ਹਰ ਸਾਹ, ਉਸ ਦੀ ਹਰ ਖੁਸ਼ੀ ਅਤੇ ਸਭ ਤੋਂ ਜ਼ਰੂਰੀ ਉਸ ਦੀ ਸਰਕਾਰੀ ਤਨਖਾਹ ਬੇਬੇ ਬਲਜਿੰਦਰ ਕੌਰ ਦੇ ਕੰਟਰੋਲ ਦੇ ਹੇਠਾਂ ਸੀ। ਵਿਆਹ ਤੋਂ ਬਾਅਦ ਪਹਿਲੇ ਮਹੀਨੇ ਦੀ ਤਨਖਾਹ ਆਉਂਦੇ ਹੀ ਬਲਜਿੰਦਰ ਕੌਰ ਨੇ ਬੜੀ ਮਿੱਠੀ ਅਤੇ ਭਾਵੁਕ ਆਵਾਜ਼ ਵਿੱਚ ਕਿਰਨ ਨੂੰ ਸਮਝਾਇਆ, ਧੀਏ ਕਿਰਨ, ਸਾਡੇ ਘਰ ਦੇ ਵਿੱਚ ਬਰਕਤ ਆਈ ਹੈ, ਤੂੰ ਘਰ ਦੀ ਇੱਜ਼ਤ ਹੈ, ਤੇਰੀ ਤਨਖਾਹ ਮੇਰੀ ਜ਼ਿੰਮੇਵਾਰੀ ਹੈ, ਤੂੰ ਤਾਂ ਬਸ ਘਰ ਦੀਆਂ ਰਸਮਾਂ ਨਿਭਾ, ਤੇਰੇ ਖਰਚੇ ਦੀ ਜ਼ਿੰਮੇਵਾਰੀ ਮੇਰੀ ਹੈ, ਤੇਰੀ ਤਨਖਾਹ ਘਰ ਦੇ ਵੱਡੇ ਖਰਚਿਆਂ ਲਈ ਕੰਮ ਆਵੇਗੀ ਤਾਂ ਕਿ ਤੇਰਾ ਰੁਜ਼ਗਾਰ ਇਸ ਘਰ ਲਈ ਲੱਕੀ ਹੋਵੇਗਾ। ਅਤੇ ਇਸ ਲੱਕੀ ਕਹਾਣੀ ਹੇਠ ਕਿਰਨ ਦੀ ਸਾਰੀ ਤਨਖਾਹ ਹਰ ਮਹੀਨੇ ਦੀ ਦੋ ਤਾਰੀਖ ਨੂੰ ਬੇਬੇ ਦੇ ਖਾਤੇ ਵਿੱਚ ਟ੍ਰਾਂਸਫਰ ਹੋ ਜਾਂਦੀ। ਕਿਰਨ ਦਾ ਪਤੀ ਰਵਿੰਦਰ ਇੱਕ ਨਰਮ ਅਤੇ ਭੋਲਾ ਇਨਸਾਨ ਸੀ। ਉਹ ਕਿਰਨ ਨੂੰ ਸੱਚੇ ਦਿਲੋਂ ਪਿਆਰ ਕਰਦਾ, ਪਰ ਉਸ ਦਾ ਪਿਆਰ ਇੱਕ ਕਮਜ਼ੋਰ ਆਸਰਾ ਸੀ। ਉਹ ਆਪਣੀ ਮਾਂ ਦੀ ਲੋਹੇ ਵਰਗੀ ਇੱਛਾ ਦੇ ਅੱਗੇ ਇੱਕ ਸ਼ਬਦ ਵੀ ਬੋਲ ਨਹੀਂ ਸਕਦਾ ਸੀ। ਉਹ ਅਕਸਰ ਮਾਂ ਦੀ ਗੈਰ ਮੌਜੂਦਗੀ ਦੇ ਵਿੱਚ ਕਿਰਨ ਦਾ ਹੱਥ ਫੜ ਕੇ ਮਾਫੀ ਮੰਗਦਾ, ਕਿਰਨ, ਮਾਂ ਨੂੰ ਸਾਡੀ ਫਿਕਰ ਹੈ, ਥੋੜਾ ਜਿਹਾ ਸਹਿਣ ਕਰ ਲੈ। ਉਸਦੇ ਘਰ ਦੇ ਵਿੱਚ ਤਿੰਨ ਹੋਰ ਜੀ ਹਨ, ਸੱਸ, ਉਸ ਦੀ ਵਿਧਵਾ ਧੀ ਹਰਲੀਨ ਹੈ, ਜੋ ਅਕਸਰ ਸ਼ਹਿਰ ਦੇ ਵਿੱਚ ਨੌਕਰੀ ਦੀ ਤਲਾਸ਼ ਵਿੱਚ ਰਹਿੰਦੀ, ਅਤੇ ਹਰਲੀਨ ਦਾ ਚੌਦਾਂ ਸਾਲ ਦਾ ਪੁੱਤਰ ਹਰਮਨ ਹੈ। ਹਰਮਨ ਇੱਕ ਲੰਬਾ ਪਰ ਪਤਲਾ, ਅਕਸਰ ਚੁੱਪ ਰਹਿਣ ਵਾਲਾ ਮੁੰਡਾ ਸੀ। ਕਿਰਨ ਦੇ ਆਸ-ਪਾਸ ਇੱਕ ਛਾਂ ਵਾਂਗ ਘੁੰਮਦਾ। ਜਦੋਂ ਕਿਰਨ ਕੰਮ ਕਰਦੀ ਨਾ, ਉਹ ਉਸ ਨੂੰ ਦੇਖਦਾ ਰਹਿੰਦਾ। ਜਦੋਂ ਖਾਣਾ ਖਾਂਦੇ, ਉਹ ਉਸ ਦੇ ਨੇੜੇ ਬੈਠਾ ਰਹਿੰਦਾ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਤਿੱਖੀ ਚਮਕ ਸੀ, ਜਿਸ ਨੂੰ ਕਿਰਨ ਨੇ ਹਮੇਸ਼ਾ ਅੱਲ੍ਹੜ ਉਮਰ ਦੀ ਮਾਸੂਮ ਜਿਗਿਆਸਾ ਸਮਝ ਕੇ ਨਜ਼ਰ ਅੰਦਾਜ਼ ਕਰ ਦਿੱਤਾ। ਉਸ ਨੂੰ ਕੀ ਪਤਾ ਸੀ ਵੀ ਇਹ ਕੋਈ ਮਾਸੂਮੀਅਤ ਨਹੀਂ, ਸਗੋਂ ਲਾਲਸਾ ਦਾ ਇੱਕ ਡੂੰਘਾ ਨਾਗ ਸੀ ਜੋ ਉਸ ਦੇ ਨੇੜੇ ਮੰਡਰਾ ਰਿਹਾ ਹੈ। ਇੱਕ ਸਾਲ ਪੂਰਾ ਹੋਣ ਵਾਲਾ ਸੀ। ਕਿਰਨ ਨੇ ਸੋਚਿਆ ਕਿ ਸ਼ਾਇਦ ਇੱਕ ਬੱਚਾ ਇਸ ਘਰ ਦੇ ਵਿੱਚ ਉਸ ਦੇ ਪੈਰ ਨੂੰ ਮਜ਼ਬੂਤੀ ਦੇਵੇਗਾ ਅਤੇ ਬਲਜਿੰਦਰ ਕੌਰ ਦਾ ਕੰਟਰੋਲ ਥੋੜ੍ਹਾ ਘਟ ਜਾਵੇਗਾ। ਪਰ ਕਿਸਮਤ ਨੇ ਉਸ ਦੇ ਲਈ ਇੱਕ ਭਿਆਨਕ ਮੋੜ ਲਿਖਿਆ ਸੀ। ਸ਼ਾਮ ਦੇ ਕਰੀਬ ਛੇ ਵਜੇ ਸਨ। ਪਟਵਾਰਖਾਨੇ ਤੋਂ ਘਰ ਪਰਤਦੀ ਕਿਰਨ ਨੂੰ ਰਾਹ ਵਿੱਚ ਇੱਕ ਪਿੰਡ ਵਾਲੇ ਨੇ ਰੋਕ ਲਿਆ। ਉਹ ਕਿਰਨ, ਰਵਿੰਦਰ ਦਾ ਐਕਸੀਡੈਂਟ ਹੋ ਗਿਆ ਹੈ, ਸ਼ਹਿਰ ਦੇ ਬਾਹਰ-ਬਾਹਰ ਵੱਡਾ ਹਾਦਸਾ ਵਾਪਰਿਆ ਹੈ। ਖਬਰ ਸੁਣ ਕੇ ਕਿਰਨ ਦਾ ਸਰੀਰ ਪੱਥਰ ਹੋ ਗਿਆ। ਜਦੋਂ ਉਹ ਹਸਪਤਾਲ ਪਹੁੰਚੀ ਨਾ, ਤਾਂ ਸਭ ਕੁਝ ਖਤਮ ਹੋ ਚੁੱਕਿਆ ਸੀ। ਰਵਿੰਦਰ ਦੀ ਕਾਰ ਬੇਕਾਬੂ ਹੋ ਕੇ ਇੱਕ ਟਰੱਕ ਨਾਲ ਟਕਰਾ ਗਈ ਸੀ ਅਤੇ ਮੌਤ ਮੌਕੇ ਤੇ ਹੀ ਵਾਪਰ ਗਈ ਸੀ। ਬਲਜਿੰਦਰ ਕੌਰ ਦਾ ਬਿਰਲਾਪ ਪੂਰੇ ਪਿੰਡ ਵਿੱਚ ਸੁਣਾਈ ਦਿੱਤਾ, ਪਰ ਉਸ ਦੇ ਬਿਰਲਾਪ ਦੇ ਵਿੱਚ ਪੁੱਤਰ ਦੇ ਦੁੱਖ ਨਾਲੋਂ ਵੱਧ ਚੀਜ਼ਾਂ ਗਵਾਉਣ ਦਾ ਡਰ ਸੀ। ਚਾਰ ਦਿਨਾਂ ਦੇ ਸੋਗ ਤੋਂ ਬਾਅਦ ਉਸ ਦੀਆਂ ਨਜ਼ਰਾਂ ਕਿਰਨ ਦੇ ਮੱਥੇ ਤੇ ਟਿਕੀਆਂ, ਜਿੱਥੇ ਸੰਦੂਰ ਮਿਟ ਚੁੱਕਿਆ ਸੀ, ਪਰ ਸਰਕਾਰੀ ਨੌਕਰੀ ਦੀ ਤਾਕਤ ਅਜੇ ਵੀ ਕਾਇਮ ਸੀ। ਜਦੋਂ ਕਿਰਨ ਦੇ ਮਾਪੇ ਉਸ ਨੂੰ ਵਾਪਸ ਲੈਣ ਆਏ ਤਾਂ ਬਲਜਿੰਦਰ ਕੌਰ ਨੇ ਇੱਕ ਡੂੰਘੀ ਸਾਹ ਲਈ ਅਤੇ ਰੋਂਦੇ ਹੋਏ ਡਰਾਮਾ ਕੀਤਾ, ਮੇਰੇ ਪੁੱਤਰ ਦੀ ਵਿਧਵਾ ਨੂੰ ਮੈਂ ਕਿਤੇ ਨਹੀਂ ਜਾਣ ਦਿਆਂਗੀ। ਮੈਂ ਉਸ ਨੂੰ ਆਪਣੀ ਧੀ ਬਣਾ ਕੇ ਇੱਥੇ ਰੱਖਾਂਗੀ, ਇਸ ਦਾ ਖਿਆਲ ਰੱਖਾਂਗੀ। ਅਸਲ ਦੇ ਵਿੱਚ ਉਹ ਕਿਰਨ ਦੀ ਉਸ ਤਨਖਾਹ ਨੂੰ ਗਵਾਉਣਾ ਨਹੀਂ ਚਾਹੁੰਦੀ ਸੀ। ਕਿਰਨ ਹੁਣ ਸਿਰਫ ਇੱਕ ਚਲਦੀ ਫਿਰਦੀ ਏਟੀਐਮ ਮਸ਼ੀਨ ਸੀ, ਜਿਸ ਦੀ ਸੁਰੱਖਿਆ ਕਰਨਾ ਬੇਬੇ ਦੀ ਸਭ ਤੋਂ ਵੱਡੀ ਜ਼ਰੂਰਤ ਸੀ। ਅਗਲੇ ਚਾਰ ਮਹੀਨੇ ਕਿਰਨ ਲਈ ਦੋਹਰਾ ਨਰਕ ਸਨ। ਇੱਕ ਪਾਸੇ ਪਤੀ ਨੂੰ ਗਵਾਉਣ ਦਾ ਗਹਿਰਾ ਦੁੱਖ ਅਤੇ ਦੂਜੇ ਪਾਸੇ ਸੱਸ ਦੇ ਤਾਨੇ ਅਤੇ ਕੰਮ ਦਾ ਭਾਰ। ਉਸ ਨੂੰ ਸਿਰਫ ਕੰਮ ਤੇ ਜਾਣ ਦੀ ਇਜਾਜ਼ਤ ਸੀ, ਜਿੱਥੋਂ ਉਸ ਦਾ ਘਰ ਆ ਕੇ ਸਾਰੇ ਕੰਮ ਨਿਬੇੜਦੇ। ਬਲਜਿੰਦਰ ਕੌਰ ਨੇ ਉਸ ਦੇ ਸਾਰੇ ਗਹਿਣੇ ਅਤੇ ਬੈਂਕ ਦੀਆਂ ਕਾਪੀਆਂ ਕਬਜ਼ੇ ਵਿੱਚ ਲੈ ਲਈਆਂ ਸਨ, ਇਹ ਕਹਿ ਕੇ ਵੀ ਵਿਧਵਾ ਔਰਤ ਲਈ ਧਨ ਦਾ ਭਲਾ ਕੀ ਕੰਮ ਹੈ। ਇੱਕ ਦੁਪਹਿਰ ਬਲਜਿੰਦਰ ਕੌਰ ਨੇ ਸਾਰੇ ਰਿਸ਼ਤੇਦਾਰਾਂ ਨੂੰ ਇੱਕ ਜ਼ਰੂਰੀ ਮੀਟਿੰਗ ਲਈ ਬੁਲਾਇਆ। ਮਾਹੌਲ ਬੜਾ ਤਣਾਅ ਵਾਲਾ ਸੀ। ਬੇਬੇ ਨੇ ਨਾਟਕੀ ਢੰਗ ਨਾਲ ਰੋਣਾ ਸ਼ੁਰੂ ਕਰ ਦਿੱਤਾ ਅਤੇ ਫਿਰ ਆਪਣੇ ਫੈਸਲੇ ਦਾ ਐਲਾਨ ਕੀਤਾ। ਮੇਰਾ ਪੁੱਤਰ ਰਵਿੰਦਰ ਬਿਨਾਂ ਵਾਰਸ ਦੇ ਚਲਾ ਗਿਆ ਹੈ। ਮੇਰੇ ਘਰ ਦੀਆਂ ਕੰਧਾਂ ਰੋਂਦੀਆਂ ਹਨ। ਕਿਰਨ ਹਾਲੇ ਜਵਾਨ ਹੈ, ਉਸ ਦੀ ਸਾਰੀ ਜ਼ਿੰਦਗੀ ਪਈ ਹੈ। ਮੈਂ ਉਸ ਨੂੰ ਦੂਜੇ ਘਰ ਭੇਜ ਨਹੀਂ ਸਕਦੀ। ਸਮਾਜ ਮੇਰੇ ਤੇ ਉਂਗਲ ਚੁੱਕੇਗਾ। ਮੈਂ ਫੈਸਲਾ ਕੀਤਾ ਹੈ, ਕਿਰਨ ਐਸੇ ਘਰ ਦੀ ਇੱਜ਼ਤ ਹੈ ਅਤੇ ਇਸ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਮੇਰੀ ਹੈ। ਮੈਂ ਇਸ ਦਾ ਵਿਆਹ ਆਪਣੇ ਹੀ ਦੋਹਤੇ ਹਰਮਨ ਨਾਲ ਕਰਾਂਗੀ। ਇਹ ਸੁਣ ਕੇ ਕਮਰੇ ਵਿੱਚ ਇੱਕ ਪਲ ਦੇ ਲਈ ਚੁੱਪ ਛਾ ਗਈ। ਕਿਰਨ ਦੀਆਂ ਅੱਖਾਂ ਦੇ ਵਿੱਚ ਅਵਿਸ਼ਵਾਸ ਅਤੇ ਦਹਿਸ਼ਤ ਝਲਕ ਰਹੀ ਸੀ। ਉਸ ਦੇ ਪਿਤਾ ਨੇ ਵਿਰੋਧ ਕੀਤਾ, ਇਹ ਕੀ ਗੱਲ ਹੋਈ? ਇਹ ਚੌਦਾਂ ਸਾਲ ਦਾ ਜਵਾਕ ਏ, ਉਹ ਤਾਂ ਕਿਰਨ ਦਾ ਭਾਣਜਾ ਏ। ਬਲਜਿੰਦਰ ਕੌਰ ਨੇ ਤੁਰੰਤ ਜਵਾਬ ਦਿੱਤਾ, ਰਿਸ਼ਤਾ ਸਿਰਫ ਨਾਮ ਦਾ ਹੈ, ਮੁੰਡਾ ਸਾਡਾ ਹੈ, ਉਹ ਨੂੰਹ ਵੀ ਸਾਡੀ ਹੈ, ਸਾਡੇ ਘਰ ਸਾਡੀ ਇੱਜ਼ਤ ਰਹਿ ਜਾਵੇਗੀ। ਇਸ ਤੋਂ ਵੱਧ ਚੰਗਾ ਰਿਸ਼ਤਾ ਕਿਰਨ ਨੂੰ ਕਿੱਥੇ ਮਿਲੇਗਾ, ਜੋ ਹੁਣ ਵਿਧਵਾ ਕਹਾਉਂਦੀ ਹੈ। ਕਿਰਨ ਦੀ ਨਣਦ ਹਰਲੀਨ, ਜੋ ਕਿ ਆਪਣੇ ਪੁੱਤਰ ਦੀ ਇਸ ਸਰਕਾਰੀ ਤਨਖਾਹ ਦੀ ਗਰੰਟੀ ਚਾਹੁੰਦੀ ਸੀ, ਉਸਨੇ ਵੀ ਹਮਾਇਤ ਕੀਤੀ ਵੀ ਜਿਹੜੀ ਜ਼ਮੀਨ ਹੈ ਜਿਸ ਦੇ ਉੱਪਰ ਉਹ ਪਹਿਲਾਂ ਹੀ ਨਿਗਾਹ ਰੱਖਦੀ ਸੀ, ਉਹ ਵੀ ਜਿਹੜੀ ਹੈ ਉਹ ਮੇਰੇ ਪੁੱਤਰ ਦੇ ਨਾਮ ਸੌਖੀ ਚੜ੍ਹ ਜਾਵੇਗੀ, ਕਿਉਂਕਿ ਰਵਿੰਦਰ ਜਿਹੜਾ ਸੀ ਜਾ ਚੁੱਕਿਆ ਹੈ ਅਤੇ ਉਸ ਦੀ ਜ਼ਮੀਨ ਜਿਹੜੀ ਹੈ ਹੁਣ ਕਾਨੂੰਨੀ ਤੌਰ ਤੇ ਜਿਹੜੀ ਹੈ ਉਹ ਮਾਤਾ ਤੋਂ ਬਾਅਦ ਹੁਣ ਪਤਨੀ ਦੀ ਹੋਵੇਗੀ ਅਤੇ ਜੇਕਰ ਮੇਰਾ ਮੁੰਡਾ ਹੀ ਉਸਦਾ ਘਰ ਵਾਲਾ ਹੋਇਆ ਤਾਂ ਇਹ ਸਾਰਾ ਕੁਝ ਬੜੀ ਆਸਾਨੀ ਦੇ ਨਾਲ ਹੋ ਜਾਵੇਗਾ। ਇਹ ਜਿਹੜਾ ਹੈ ਜ਼ਮੀਨ ਘਰ ਦੀ ਘਰ ਵਿੱਚ ਰਹਿ ਜਾਵੇਗੀ। ਕਿਰਨ ਨੇ ਚੀਕਣ ਦੀ ਕੋਸ਼ਿਸ਼ ਕੀਤੀ, ਮੈਂ ਇਸ ਬੱਚੇ ਨਾਲ ਵਿਆਹ ਨਹੀਂ ਕਰਾਵਾਂਗੀ, ਇਹ ਤਾਂ ਕਾਨੂੰਨ ਦੇ ਵੀ ਖਿਲਾਫ ਹੈ ਅਤੇ ਲੋਕ ਭਲਾ ਕੀ ਕਹਿਣਗੇ ਵੀ ਮੈਂ ਆਪਣੇ ਹੀ ਭਾਣਜੇ ਨਾਲ ਵਿਆਹ ਕਰਵਾ ਲਿਆ, ਇਹ ਬਿਲਕੁਲ ਗਲਤ ਹੈ, ਮੈਂ ਇਸ ਦੇ ਬਿਲਕੁਲ ਖਿਲਾਫ ਹਾਂ। ਪਰ ਬਲਜਿੰਦਰ ਕੌਰ ਨੇ ਉਸ ਨੂੰ ਬਾਹੋਂ ਫੜ ਕੇ ਦੂਜੇ ਕਮਰੇ ਵਿੱਚ ਲਿਜਾਇਆ ਅਤੇ ਗੁੱਸੇ ਨਾਲ ਕਿਹਾ, ਤੂੰ ਮੇਰੇ ਘਰ ਦੀ ਨੌਕਰਾਣੀ ਹੈ, ਤੇਰੀ ਆਵਾਜ਼ ਨਹੀਂ ਨਿਕਲਣੀ ਚਾਹੀਦੀ। ਤੇਰੇ ਪਤੀ ਨੂੰ ਮਰਿਆ ਅਜੇ ਸਾਲ ਵੀ ਨਹੀਂ ਹੋਇਆ, ਤੂੰ ਸਾਡੀ ਤਨਖਾਹ ਖਾ ਕੇ ਭੱਜਣਾ ਚਾਹੁੰਦੀ ਹੈ। ਇਹ ਮੇਰਾ ਫੈਸਲਾ ਹੈ ਅਤੇ ਇਹੀ ਹੋਵੇਗਾ। ਜੇ ਤੂੰ ਵਿਆਹ ਨਾ ਕਰਵਾਇਆ ਤਾਂ ਮੈਂ ਸਾਰੇ ਪਿੰਡ ਵਿੱਚ ਕਹਾਂਗੀ ਵੀ ਤੂੰ ਵਿਧਵਾ ਹੋ ਕੇ ਗਲਤ ਕੰਮ ਕਰਦੀ ਸੀ, ਤੇਰੀ ਸਰਕਾਰੀ ਨੌਕਰੀ ਵੀ ਖਤਰੇ ਵਿੱਚ ਪੈ ਜਾਵੇਗੀ ਅਤੇ ਮੈਂ ਜਿਹੜਾ ਹੈ ਉਹ ਤੇਰੇ ਤੋਂ ਗਿਣ ਗਿਣ ਕੇ ਬਦਲੇ ਲਵਾਂਗੀ ਜੇਕਰ ਤੂੰ ਮੇਰੀ ਗੱਲ ਨਾ ਸੁਣੀ। ਡਰ, ਜ਼ਿੰਦਗੀ ਨੂੰ ਬਚਾਉਣ ਦੀ ਲਾਲਸਾ ਅਤੇ ਸਰਕਾਰੀ ਨੌਕਰੀ ਗਵਾਉਣ ਦੇ ਡਰ ਨੇ ਕਿਰਨ ਨੂੰ ਅੰਦਰੋਂ ਤੋੜ ਦਿੱਤਾ। ਉਹ ਜਾਣਦੀ ਸੀ ਵੀ ਉਸ ਦਾ ਪਰਿਵਾਰ ਵੀ ਬਲਜਿੰਦਰ ਕੌਰ ਦੇ ਅੱਗੇ ਕਮਜ਼ੋਰ ਪੈ ਚੁੱਕਿਆ ਸੀ। ਕੁਝ ਦਿਨਾਂ ਦੇ ਬਾਅਦ ਰਿਸ਼ਤੇਦਾਰਾਂ ਦੀ ਮੌਜੂਦਗੀ ਦੇ ਵਿੱਚ ਕਿਰਨ ਦਾ ਵਿਆਹ ਚੌਦਾਂ ਸਾਲ ਦੇ ਹਰਮਨ ਨਾਲ ਕਰਵਾ ਦਿੱਤਾ ਗਿਆ। ਇਹ ਇੱਕ ਸਿੱਧਾ ਸਮਝੌਤਾ ਸੀ ਜਿਸ ਨੂੰ ਸਰਕਾਰੀ ਕਾਗਜ਼ਾਂ ਤੇ ਅਜੇ ਲਿਆ ਨਹੀਂ ਗਿਆ ਸੀ। ਕਿਰਨ ਆਪਣੀ ਤਨਖਾਹ ਦੇ ਬਦਲੇ ਇਸ ਘਰ ਦੇ ਵਿੱਚ ਰਹਿ ਸਕਦੀ ਸੀ, ਪਰ ਉਸ ਨੂੰ ਇੱਕ ਬੱਚੇ ਦੀ ਪਤਨੀ ਦਾ ਬੋਝ ਚੁੱਕਣਾ ਪਵੇਗਾ। ਉਸ ਰਾਤ ਕਿਰਨ ਨੂੰ ਫਿਰ ਤੋਂ ਲਾਲ ਜੋੜੇ ਵਿੱਚ ਸਜਾਇਆ ਗਿਆ, ਪਰ ਇਸ ਵਾਰ ਲਾਲ ਰੰਗ ਖੁਸ਼ੀ ਦਾ ਨਹੀਂ, ਸਗੋਂ ਕੁਰਬਾਨੀ ਦਾ ਪ੍ਰਤੀਕ ਸੀ। ਉਸ ਦੀਆਂ ਅੱਖਾਂ ਸੁੱਕ ਚੁੱਕੀਆਂ ਸਨ, ਦਿਲ ਵਿੱਚ ਸਿਰਫ ਖਾਲੀਪਨ ਅਤੇ ਡਰ ਸੀ। ਜਦੋਂ ਉਹ ਕਮਰੇ ਵਿੱਚ ਦਾਖਲ ਹੋਈ ਤਾਂ ਹਰਮਨ ਪੂਰੀ ਤਰ੍ਹਾਂ ਬਦਲਿਆ ਹੋਇਆ ਲੱਗ ਰਿਹਾ ਸੀ। ਸ਼ੇਰਵਾਨੀ ਉਸ ਤੇ ਢਿੱਲੀ ਸੀ, ਪਰ ਉਸ ਦੇ ਚਿਹਰੇ ਤੇ ਅਜੀਬ ਕਿਸਮ ਦਾ ਹੰਕਾਰ ਅਤੇ ਸ਼ੈਤਾਨੀ ਚਮਕ ਸੀ। ਉਸਨੇ ਕਿਰਨ ਨੂੰ ਉਸੇ ਤਰ੍ਹਾਂ ਦੇਖਿਆ ਜਿਵੇਂ ਕੋਈ ਸ਼ਿਕਾਰੀ ਆਪਣੇ ਸ਼ਿਕਾਰ ਨੂੰ ਦੇਖਦਾ ਹੈ। ਕਿਰਨ ਨੇ ਦ੍ਰਿੜਤਾ ਨਾਲ ਫੈਸਲਾ ਕੀਤਾ ਵੀ ਉਹ ਇਸ ਰਿਸ਼ਤੇ ਨੂੰ ਸਿਰਫ ਨਾਮ ਦਾ ਹੀ ਰੱਖੇਗੀ। ਕਿਰਨ ਸਖਤ ਆਵਾਜ਼ ਵਿੱਚ ਬੋਲਦੀ ਹੈ, ਹਰਮਨ ਬੱਚੇ, ਤੂੰ ਚੌਥੀ ਜਮਾਤ ਵਿੱਚ ਮੇਰੇ ਕੋਲੋਂ ਹੋਮਵਰਕ ਕਰਵਾਉਂਦਾ ਹੈ, ਤੂੰ ਅਜੇ ਵੀ ਬੱਚਾ ਹੈ। ਇਹ ਵਿਆਹ ਸਿਰਫ ਤੇਰੀ ਨਾਨੀ ਨੇ ਆਪਣੇ ਲਾਲਚ ਵਿੱਚ ਕਰਵਾਇਆ ਹੈ। ਅੱਜ ਤੋਂ ਮੈਂ ਤੇਰੀ ਵੱਡੀ ਭਰਜਾਈ ਹੀ ਹਾਂ, ਕੁਝ ਬਦਲਿਆ ਨਹੀਂ ਹੈ। ਤੂੰ ਦਰਵਾਜ਼ੇ ਨੂੰ ਕੁੰਡੀ ਲਗਾ, ਮੈਂ ਚਾਹੁੰਦੀ ਹਾਂ ਕੋਈ ਅੰਦਰ ਨਾ ਆਵੇ। ਤੂੰ ਚੁੱਪਚਾਪ ਸੌਂ ਜਾ, ਸਵੇਰੇ ਮੈਂ ਕੰਮ ਤੇ ਵੀ ਜਾਣਾ ਹੈ।
ਹਰਮਨ ਚੁੱਪ ਰਿਹਾ, ਪਰ ਉਸ ਦੀਆਂ ਨਜ਼ਰਾਂ ਕਿਰਨ ਦੇ ਸਰੀਰ ਤੇ ਘੁੰਮ ਰਹੀਆਂ ਸਨ। ਕਿਰਨ ਜਦੋਂ ਸ਼ੀਸ਼ੇ ਦੇ ਸਾਹਮਣੇ ਖੜੀ ਹੋ ਕੇ ਆਪਣੇ ਗਹਿਣੇ ਅਤੇ ਮੇਕਅਪ ਉਤਾਰਨ ਲੱਗੀ ਤਾਂ ਹਰਮਨ ਅਚਾਨਕ ਉੱਠਿਆ ਅਤੇ ਦਰਵਾਜ਼ੇ ਨੂੰ ਤਾਲਾ ਲਗਾਉਣ ਲੱਗਾ। ਇਹ ਕੀ ਕਰ ਰਿਹਾ ਹੈ ਤੂੰ ਹਰਮਨ? ਤਾਲਾ ਕਿਉਂ ਲਗਾਇਆ ਹੈ? ਕਿਰਨ ਨੇ ਗੁੱਸੇ ਵਿੱਚ ਪੁੱਛਿਆ। ਤਾਲਾ? ਮੈਂ ਤਾਂ ਤੇਰਾ ਪਤੀ ਹਾਂ ਮਾਮੀ, ਹੁਣ ਤੋਂ ਮੇਰਾ ਨਾਮ ਹਰਮਨ ਨਹੀਂ ਹੈ, ਤੇਰਾ ਘਰਵਾਲਾ ਹੈ। ਉਸ ਦੀ ਆਵਾਜ਼ ਡੂੰਘੀ ਸੀ, ਉਸ ਵਿੱਚ ਕੋਈ ਬਚਪਨ ਨਹੀਂ ਸੀ, ਇੱਕ ਜਵਾਨ ਆਦਮੀ ਦੀ ਆਵਾਜ਼ ਸੀ ਜੋ ਕਿਸੇ ਭਿਆਨਕ ਭੇਤ ਨੂੰ ਲੁਕਾ ਰਿਹਾ ਸੀ। ਕਿਰਨ ਨੇ ਡਰ ਨਾਲ ਆਪਣੀ ਦੂਰੀ ਬਣਾ ਲਈ। ਤੂੰ ਹੱਦੋਂ ਵੱਧ ਬੋਲ ਰਿਹਾ ਹੈ। ਜੇ ਤੂੰ ਮੈਨੂੰ ਹੁਣੇ ਦਰਵਾਜ਼ਾ ਖੋਲ੍ਹ ਕੇ ਬਾਹਰ ਨਾ ਜਾਣ ਦਿੱਤਾ ਤਾਂ ਸਵੇਰੇ ਤੇਰੀ ਨਾਨੀ ਨੂੰ ਦੱਸਾਂਗੀ ਤੂੰ ਰਾਤ ਨੂੰ ਕਿਹੜੇ-ਕਿਹੜੇ ਡਰਾਮੇ ਕਰਦਾ ਰਿਹਾ ਹੈ। ਹਰਮਨ ਹੱਸਿਆ, ਇੱਕ ਅਜਿਹੀ ਹੱਸੀ ਜਿਸ ਵਿੱਚ ਸਿਰਫ ਸ਼ੈਤਾਨੀ ਜਿੱਤ ਸੀ। ਦੱਸ ਦੇਣਾ ਮਾਮੀ, ਮੈਂ ਤਾਂ ਬਸ ਤੇਰਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦਾ ਸੀ, ਪਰ ਤੂੰ ਤਾਂ ਮੇਰੇ ਮਾਮੇ ਨੂੰ ਵੀ ਪਸੰਦ ਕਰਦੀ ਰਹੀ। ਉਹ ਇੱਕ ਕਦਮ ਅੱਗੇ ਵਧਿਆ। ਤੈਨੂੰ ਕੀ ਲੱਗਦਾ ਹੈ ਰਵਿੰਦਰ ਮਾਮਾ ਇੱਕ ਭੋਲਾ ਆਦਮੀ ਸੀ? ਹਾਂ ਸੀ, ਪਰ ਉਹ ਮੇਰੀ ਸਭ ਤੋਂ ਵੱਡੀ ਰੁਕਾਵਟ ਸੀ। ਕਿਰਨ ਦਾ ਖੂਨ ਜੰਮ ਗਿਆ। ਤੂੰ ਤੂੰ ਇਹ ਕੀ ਕਹਿ ਰਿਹਾ ਹੈ? ਕੀ ਬਕਵਾਸ ਕਰ ਰਿਹਾ ਹੈ? ਹਰਮਨ ਹੁਣ ਇੱਕ ਸ਼ਿਕਾਰੀ ਦੀ ਤਰ੍ਹਾਂ ਖੜਾ ਸੀ। ਮੈਂ ਕਹਿ ਰਿਹਾ ਹਾਂ ਕਿ ਮੈਂ ਕਦੇ ਬੱਚਾ ਹੀ ਨਹੀਂ ਸੀ, ਹਮੇਸ਼ਾ ਤੈਨੂੰ ਚਾਹੁੰਦਾ ਸੀ। ਮੈਂ ਤੈਨੂੰ ਮਾਮੇ ਨਾਲ ਦੇਖਦਾ ਸੀ ਤਾਂ ਮੇਰਾ ਅੰਦਰ ਅੱਗ ਲੱਗ ਜਾਂਦੀ ਸੀ। ਮੈਂ ਜਾਣਦਾ ਸੀ ਕਿ ਨਾਨੀ ਤੈਨੂੰ ਪੈਸੇ ਲਈ ਰੱਖੇਗੀ, ਪਰ ਰਵਿੰਦਰ ਮਾਮੇ ਦੇ ਹੁੰਦਿਆਂ ਤੂੰ ਕਦੇ ਮੇਰੀ ਹੋ ਨਹੀਂ ਸਕਦੀ ਸੀ। ਇਸ ਲਈ ਮੈਂ ਸਭ ਕੁਝ ਪਲਾਨ ਕੀਤਾ। ਉਸਨੇ ਕੰਬਦੇ ਹੋਏ ਹੱਥਾਂ ਨਾਲ ਕਿਰਨ ਦੇ ਗਲ ਨੂੰ ਛੂਹਣ ਦੀ ਕੋਸ਼ਿਸ਼ ਕੀਤੀ। ਤੈਨੂੰ ਯਾਦ ਹੈ ਉਹ ਕਾਰ ਮਕੈਨਿਕ ਜਿਸ ਨੂੰ ਮਾਮਾ ਹਮੇਸ਼ਾ ਆਪਣੇ ਨਾਲ ਰੱਖਦਾ ਸੀ? ਉਹ ਮੇਰਾ ਚਾਚਾ ਬਣ ਗਿਆ ਸੀ। ਮੈਂ ਉਸ ਨੂੰ ਨਾਨੀ ਦੇ ਪੈਸਿਆਂ ਵਿੱਚੋਂ ਚੋਰੀ ਕਰਕੇ ਕੁਝ ਕੁ ਹਜ਼ਾਰ ਰੁਪਏ ਦਿੱਤੇ ਅਤੇ ਕਿਹਾ, ਮਾਮੇ ਦੇ ਕਾਰ ਦੀ ਬ੍ਰੇਕ ਥੋੜ੍ਹੇ ਜਿਹੇ ਢਿੱਲੇ ਕਰ ਦੇ, ਸਿਰਫ ਢਿੱਲੇ। ਮੈਂ ਸੋਚਿਆ ਸੀ ਉਹ ਹਸਪਤਾਲ ਦੇ ਵਿੱਚ ਰਹੇਗਾ ਤੇ ਤੂੰ ਮੇਰੇ ਨੇੜੇ ਆ ਜਾਵੇਂਗੀ, ਪਰ ਹੋਣੀ ਨੂੰ ਸ਼ਾਇਦ ਕੁਝ ਹੋਰ ਮਨਜ਼ੂਰ ਸੀ। ਉਹ ਮੌਕੇ ਤੇ ਹੀ ਮਰ ਗਿਆ। ਹਰਮਨ ਦੇ ਚਿਹਰੇ ਤੇ ਕੋਈ ਪਛਤਾਵਾ ਨਹੀਂ ਸੀ, ਸਿਰਫ ਇੱਕ ਭਿਆਨਕ ਹੰਕਾਰ। ਅਤੇ ਹੁਣ ਮੈਂ ਤੇਰਾ ਘਰ ਵਾਲਾ ਹਾਂ ਮਾਮੀ, ਮੈਂ ਤੇਰਾ ਕਾਤਲ ਹਾਂ ਅਤੇ ਤੇਰਾ ਮਾਲਕ। ਕਿਰਨ ਦਾ ਸਰੀਰ ਕੰਬ ਰਿਹਾ ਸੀ। ਉਹ ਉੱਥੇ ਹੀ ਫਰਸ਼ ਤੇ ਡਿੱਗ ਪਈ। ਉਸ ਦੇ ਕੰਨਾਂ ਵਿੱਚ ਸਿਰਫ ਇੱਕ ਹੀ ਆਵਾਜ਼ ਗੂੰਜ ਰਹੀ ਸੀ, ਕਤਲ। ਉਸ ਦਾ ਪਤੀ ਮਰਿਆ ਨਹੀਂ ਸੀ, ਉਸ ਦਾ ਕਤਲ ਹੋਇਆ ਸੀ, ਉਸ ਦੇ ਹੀ ਚੌਦਾਂ ਸਾਲ ਦੇ ਭਾਣਜੇ ਨੇ, ਸਿਰਫ ਇੱਕ ਔਰਤ ਨੂੰ ਪਾਉਣ ਦੀ ਲਾਲਸਾ ਵਿੱਚ। ਅਗਲੇ ਇੱਕ ਹਫ਼ਤੇ ਤੱਕ ਕਿਰਨ ਬੁਖਾਰ ਅਤੇ ਡੂੰਘੇ ਸਦਮੇ ਵਿੱਚ ਰਹੀ। ਉਹ ਇੱਕ ਅਜਿਹੇ ਰਾਜ਼ ਦੀ ਸ਼ਿਕਾਰ ਸੀ ਜਿਸ ਨੂੰ ਕਦੇ ਵੀ ਕਿਸੇ ਨੂੰ ਦੱਸ ਨਹੀਂ ਸਕੀ। ਬਲਜਿੰਦਰ ਕੌਰ ਨੇ ਉਸ ਨੂੰ ਡਾਕਟਰ ਕੋਲ ਲਿਜਾਇਆ, ਪਰ ਕਿਰਨ ਨੇ ਉੱਥੇ ਵੀ ਚੁੱਪ ਰਹਿਣਾ ਬਿਹਤਰ ਸਮਝਿਆ। ਉਹ ਜਾਣਦੀ ਸੀ ਜੇਕਰ ਉਹ ਸੱਚ ਬੋਲੇਗੀ ਤਾਂ ਕੋਈ ਵੀ ਉਸ ਦੀ ਗੱਲ ਤੇ ਯਕੀਨ ਨਹੀਂ ਕਰੇਗਾ। ਸਾਰੇ ਕਹਿਣਗੇ ਵੀ ਉਹ ਇਸ ਬਚਕਾਨੇ ਵਿਆਹ ਤੋਂ ਬਚਣ ਲਈ ਸਾਰਾ ਕੁਝ ਝੂਠ ਬੋਲ ਰਹੀ ਹੈ। ਉਸ ਦੀ ਸੱਸ ਹਰਲੀਨ ਅਤੇ ਇੱਥੋਂ ਤੱਕ ਕਿ ਉਸ ਦੇ ਆਪਣੇ ਮਾਪੇ ਵੀ ਉਸ ਦੇ ਵਿਰੁੱਧ ਖੜੇ ਹੋ ਗਏ, ਕਿਉਂਕਿ ਉਹਨਾਂ ਸਾਰਿਆਂ ਦੀਆਂ ਨਜ਼ਰਾਂ ਕਿਰਨ ਦੀ ਪੱਕੀ ਸਰਕਾਰੀ ਨੌਕਰੀ ਤੇ ਟਿਕੀਆਂ ਸਨ। ਕਿਰਨ ਨੇ ਆਪਣੇ ਮਨ ਨੂੰ ਲੋਹੇ ਵਾਂਗ ਮਜ਼ਬੂਤ ਕੀਤਾ। ਉਸਨੇ ਆਪਣੇ ਆਪ ਨੂੰ ਕਿਹਾ, ਮੈਂ ਖੁਦਕੁਸ਼ੀ ਨਹੀਂ ਕਰਾਂਗੀ, ਮੈਂ ਭੱਜਾਂਗੀ ਵੀ ਨਹੀਂ। ਮੈਂ ਇੱਕ Patwari ਹਾਂ, ਮੈਂ ਇੱਕ ਅਫਸਰ ਹਾਂ। ਮੇਰੇ ਅੰਦਰ ਹਿਸਾਬ ਕਿਤਾਬ, ਕਾਨੂੰਨ ਅਤੇ ਸੱਚਾਈ ਨੂੰ ਲੱਭਣ ਦੀ ਤਾਕਤ ਹੈ। ਮੈਂ ਇਸ ਘਰ ਦੀ ਹਰ ਚਾਲ ਨੂੰ ਜਵਾਬ ਦੇਵਾਂਗੀ, ਪਰ ਕਾਨੂੰਨ ਦੀ ਰਾਹ ਤੇ ਚੱਲ ਕੇ। ਉਸਨੇ ਫੈਸਲਾ ਕਰ ਲਿਆ ਵੀ ਹੁਣ ਉਹ ਏਟੀਐਮ ਨਹੀਂ, ਸਗੋਂ ਇੱਕ ਜਾਸੂਸ ਬਣੇਗੀ।
ਅਗਲੇ ਦੋ ਮਹੀਨੇ ਕਿਰਨ ਲਈ ਸਭ ਤੋਂ ਵੱਧ ਮੁਸ਼ਕਲ ਸਨ। ਹਰਮਨ ਹੁਣ ਉਸ ਨੂੰ ਆਪਣੀ ਜਿੱਤ ਸਮਝਦਾ ਸੀ। ਉਹ ਸਕੂਲ ਜਾਂਦਾ, ਪਰ ਸ਼ਾਮ ਨੂੰ ਆ ਕੇ ਕਿਰਨ ਨੂੰ ਤੰਗ ਕਰਦਾ। ਕਿਰਨ ਨੇ ਬੜੀ ਚਲਾਕੀ ਨਾਲ ਆਪਣੇ ਆਪ ਨੂੰ ਹਰਮਨ ਤੋਂ ਦੂਰ ਰੱਖਿਆ। ਉਹ ਕਹਿੰਦੀ, ਮੈਂ ਅਜੇ ਬੜੇ ਸੋਗ ਦੇ ਵਿੱਚ ਹਾਂ, ਮੈਨੂੰ ਥੋੜਾ ਸਮਾਂ ਦੇ, ਮੈਂ ਤੇਰੀ ਪਤਨੀ ਬਣਾਂਗੀ, ਪਰ ਹੁਣੇ ਨਹੀਂ। ਕਿਰਨ ਨੂੰ ਯਾਦ ਸੀ ਕਿ ਹਰਮਨ ਨੇ ਇੱਕ ਮਕੈਨਿਕ ਚਾਚੇ ਦਾ ਜ਼ਿਕਰ ਕੀਤਾ ਸੀ। ਉਹ ਜਾਣਦੀ ਸੀ ਰਵਿੰਦਰ ਨੇ ਆਪਣੀ ਕਾਰ ਦੀ ਆਖਰੀ ਰਿਪੇਅਰ ਕਿੱਥੋਂ ਕਰਾਈ ਸੀ, ਪਰ ਮਕੈਨਿਕ ਦਾ ਨਾਮ ਨਹੀਂ ਪਤਾ ਸੀ। ਉਸਨੇ ਪਟਵਾਰਖਾਨੇ ਦੇ ਵਿੱਚ ਆਪਣੇ ਪੁਰਾਣੇ ਸੰਪਰਕਾਂ ਦੀ ਵਰਤੋਂ ਕੀਤੀ। ਉਸਨੇ ਚਲਾਕੀ ਨਾਲ ਸ਼ਹਿਰ ਦੇ ਆਖਰੀ ਸਾਲ ਦੇ ਐਕਸੀਡੈਂਟ ਰਿਕਾਰਡ, ਬੀਮਾ ਕਲੇਮ ਫਾਈਲਾਂ ਅਤੇ ਟਰਾਂਸਪੋਰਟ ਵਿਭਾਗ ਦੇ ਦਸਤਾਵੇਜ਼ਾਂ ਤੱਕ ਪਹੁੰਚ ਬਣਾਈ। ਇੱਕ ਹਫ਼ਤੇ ਦੀ ਗੁਪਤ ਮਿਹਨਤ ਤੋਂ ਬਾਅਦ ਉਸ ਨੂੰ ਇੱਕ ਛੋਟੇ ਜਿਹੇ ਕਸਬੇ, ਜਿੱਥੇ ਰਵਿੰਦਰ ਦੀ ਕਾਰ ਰਿਪੇਅਰ ਹੋਈ ਸੀ, ਉਸ ਦੇ ਮਕੈਨਿਕ ਜੱਗਾ ਸਿੰਘ ਦਾ ਨਾਮ ਅਤੇ ਪਤਾ ਮਿਲ ਗਿਆ। ਕਿਰਨ ਨੇ ਬਲਜਿੰਦਰ ਕੌਰ ਨੂੰ ਬਹਾਨਾ ਮਾਰਿਆ ਵੀ ਉਹ ਸਰਕਾਰੀ ਜ਼ਮੀਨ ਦੇ ਕਿਸੇ ਵੱਡੇ ਝਗੜੇ ਦੀ ਨਿਰੀਖਣ ਦੇ ਲਈ ਤਿੰਨ ਦਿਨਾਂ ਲਈ ਦੂਰ ਜਾ ਰਹੀ ਹੈ। ਉਸਨੇ ਸਫ਼ਰ ਤੈਅ ਕੀਤਾ ਅਤੇ ਜੱਗਾ ਸਿੰਘ ਦੀ ਦੁਕਾਨ ਲੱਭੀ। ਜੱਗਾ ਸਿੰਘ ਇੱਕ ਡਰਿਆ ਹੋਇਆ ਸਧਾਰਨ ਜਿਹਾ ਬੰਦਾ ਸੀ। ਜਦੋਂ ਕਿਰਨ ਨੇ ਉਸ ਨੂੰ ਰਵਿੰਦਰ ਦੇ ਕਤਲ ਬਾਰੇ ਪੁੱਛਿਆ ਤਾਂ ਡਰ ਗਿਆ ਅਤੇ ਮਨਾ ਕਰਨ ਲੱਗਾ। ਕਿਰਨ ਦ੍ਰਿੜਤਾ ਨਾਲ ਬੋਲਦੀ ਹੈ, ਮੈਂ Patwari ਹਾਂ ਜੱਗੇ, ਸਰਕਾਰੀ ਅਹੁਦੇ ਤੇ ਬੈਠੀ ਹਾਂ, ਮੇਰੇ ਕੋਲ ਤੁਹਾਡਾ ਸਾਰਾ ਰਿਕਾਰਡ ਹੈ। ਮੈਂ ਜਾਣਦੀ ਹਾਂ ਵੀ ਚੌਦਾਂ ਸਾਲ ਦੇ ਬੱਚੇ ਨੇ ਤੁਹਾਨੂੰ ਪੈਸੇ ਦਿੱਤੇ। ਜੇ ਤੂੰ ਸੱਚ ਨਾ ਬੋਲਿਆ ਤਾਂ ਮੈਂ ਤੈਨੂੰ ਕਤਲ ਦੀ ਸਾਜ਼ਿਸ਼ ਵਿੱਚ ਫਸਾ ਦਿਆਂਗੀ ਅਤੇ ਸਾਰਾ ਦੋਸ਼ ਤੇਰੇ ਤੇ ਮੜ੍ਹ ਦਿਆਂਗੀ ਅਤੇ ਤੁਹਾਡਾ ਸਾਰਾ ਪਰਿਵਾਰ ਜੇਲ੍ਹ ਜਾਵੇਗਾ। ਜੇ ਤੂੰ ਸੱਚ ਬੋਲੇਗਾ ਅਤੇ ਗਵਾਹੀ ਦੇਵੇਂਗਾ ਤਾਂ ਮੈਂ ਨਾ ਸਿਰਫ ਤੈਨੂੰ ਪੁਲਿਸ ਤੋਂ ਬਚਾਵਾਂਗੀ, ਸਗੋਂ ਤੈਨੂੰ ਇੱਕ ਚੰਗੀ ਰਕਮ ਵੀ ਦਿਆਂਗੀ। ਤੂੰ ਕਿਸ ਦਾ ਪੱਖ ਲਵੇਂਗਾ, ਇੱਕ ਕਾਤਲ ਬੱਚੇ ਦਾ ਜਾਂ ਸੱਚਾਈ ਦਾ? ਡਰ ਅਤੇ ਲਾਲਚ ਦੇ ਵਿਚਕਾਰ ਫਸਿਆ ਜੱਗਾ ਸਿੰਘ ਟੁੱਟ ਗਿਆ। ਉਸਨੇ ਕਬੂਲ ਕੀਤਾ ਵੀ ਹਰਮਨ ਨੇ ਉਸ ਨੂੰ ਕੁਝ ਕੁ ਹਜ਼ਾਰ ਰੁਪਏ ਦਿੱਤੇ ਅਤੇ ਕਿਹਾ ਸੀ ਵੀ ਕਾਰ ਦੇ ਬ੍ਰੇਕ ਥੋੜੇ ਜਿਹੇ ਢਿੱਲੇ ਕਰ ਦੇ, ਮਾਮਾ ਬਹੁਤ ਤੇਜ਼ ਗੱਡੀ ਚਲਾਉਂਦਾ ਹੈ, ਬਸ ਥੋੜਾ ਜਿਹਾ ਡਰ ਜਾਵੇਗਾ। ਜੱਗੇ ਨੇ ਸੋਚਿਆ ਵੀ ਇਹ ਸਿਰਫ ਇੱਕ ਮਜ਼ਾਕ ਜਾਂ ਮਾਮੂਲੀ ਜਿਹਾ ਡਰ ਹੈ। ਕਿਰਨ ਨੇ ਉਸ ਦੀ ਸਾਰੀ ਕਹਾਣੀ ਆਪਣੇ ਮੋਬਾਈਲ ਦੇ ਵਿੱਚ ਰਿਕਾਰਡ ਕਰ ਲਈ। ਵਾਪਸ ਆ ਕੇ ਕਿਰਨ ਨੂੰ ਪਤਾ ਸੀ ਵੀ ਜੱਗੇ ਸਿੰਘ ਦੀ ਗਵਾਹੀ ਕਾਫੀ ਨਹੀਂ ਹੈ, ਕਿਉਂਕਿ ਉਹ ਮੁੱਕਰ ਵੀ ਸਕਦਾ ਹੈ। ਉਸ ਨੂੰ ਅੰਦਰੂਨੀ ਸਬੂਤ ਦੀ ਲੋੜ ਸੀ। ਉਸ ਨੇ ਹਰਮਨ ਨਾਲ ਗੱਲਾਂ ਕਰਨ ਦਾ ਤਰੀਕਾ ਬਦਲਿਆ। ਹੁਣ ਉਹ ਹਰਮਨ ਦੀ ਸ਼ਕਤੀ ਦੀ ਪ੍ਰਸ਼ੰਸਾ ਕਰਦੀ, ਤੂੰ ਬਹੁਤ ਚਲਾਕ ਹੈ ਹਰਮਨ, ਤੂੰ ਮੇਰੇ ਪਤੀ ਤੋਂ ਵੱਧ ਸਮਝਦਾਰ ਹੈ, ਤੂੰ ਉਹ ਕਰ ਦਿਖਾਇਆ ਹੈ ਜੋ ਕੋਈ ਵੱਡਾ ਬੰਦਾ ਤਾਂ ਕਰ ਨਹੀਂ ਸਕਦਾ। ਹਰਮਨ ਇੱਕ ਮਨੋਵਿਗਿਆਨਿਕ ਸ਼ਿਕਾਰੀ ਦੀ ਤਰ੍ਹਾਂ ਕਿਰਨ ਦੀ ਇਸ ਪ੍ਰਸ਼ੰਸਾ ਤੋਂ ਫੁੱਲਿਆ ਨਹੀਂ ਸਮਾਉਂਦਾ ਸੀ। ਉਸਨੇ ਕਿਰਨ ਨੂੰ ਦੱਸਿਆ ਵੀ ਉਹ ਆਪਣੀਆਂ ਸਾਰੀਆਂ ਮਹਾਨ ਯੋਜਨਾਵਾਂ ਇੱਕ ਗੁਪਤ ਡਾਇਰੀ ਵਿੱਚ ਲਿਖਦਾ ਹੈ। ਇੱਕ ਸ਼ਾਮ ਹਰਮਨ ਸਕੂਲ ਤੋਂ ਦੇਰ ਨਾਲ ਆਇਆ। ਕਿਰਨ ਨੇ ਮੌਕਾ ਦੇਖ ਕੇ ਉਸ ਦੀ ਬੈਗ ਦੀ ਤਲਾਸ਼ੀ ਲਈ। ਇੱਕ ਪੁਰਾਣੀ ਕਿਤਾਬ ਦੇ ਅੰਦਰ ਉਸ ਨੂੰ ਡਾਇਰੀ ਮਿਲੀ। ਡਾਇਰੀ ਦੇ ਪੰਨੇ ਹਰਮਨ ਦੀ ਪਾਗਲ ਲਾਲਸਾ ਦਾ ਸਬੂਤ ਸਨ। ਮੈਂ ਮਾਮੀ ਕਿਰਨ ਨੂੰ ਲਿਖਦਾ ਹਾਂ, ਉਸ ਦੀਆਂ ਅੱਖਾਂ, ਉਸ ਦਾ ਹਾਸਾ, ਉਹ ਸਿਰਫ ਮੇਰੀ ਹੋਣੀ ਚਾਹੀਦੀ ਹੈ। ਰਵਿੰਦਰ ਮਾਮਾ ਰੁਕਾਵਟ ਹੈ, ਉਸ ਨੂੰ ਹਟਾਉਣਾ ਪਵੇਗਾ। ਜੱਗੇ ਚਾਚੇ ਨਾਲ ਗੱਲ ਹੋ ਗਈ ਹੈ, ਸਿਰਫ ਡਰਾਮਾ ਹੋਵੇਗਾ। ਮਾਮੀ ਫਿਰ ਵੀ ਮੇਰੇ ਕੋਲ ਹੀ ਰਹੇਗੀ ਕਿਉਂਕਿ ਨਾਨੀ ਨੂੰ ਤਨਖਾਹ ਚਾਹੀਦੀ ਹੈ। ਨਾਨੀ ਸਿਰਫ ਪੈਸੇ ਦੀ ਭੁੱਖੀ ਹੈ, ਉਹ ਮੈਨੂੰ ਨਹੀਂ ਜਾਣਦੀ ਅਤੇ ਮੈਂ ਉਸ ਨੂੰ ਖੇਡ ਰਿਹਾ ਹਾਂ। ਹੁਣ ਮੈਂ ਮਾਮੀ ਦਾ ਪਤੀ ਹਾਂ, ਇਹ ਮੇਰੀ ਸਭ ਤੋਂ ਵੱਡੀ ਜਿੱਤ ਹੈ। ਕਿਰਨ ਦੇ ਹੱਥ ਕੰਬ ਰਹੇ ਸਨ।
ਉਸਨੇ ਤੁਰੰਤ ਡਾਇਰੀ ਦੇ ਹਰ ਇੱਕ ਪੰਨੇ ਦੀ ਫੋਟੋ ਆਪਣੇ ਮੋਬਾਈਲ ਵਿੱਚ ਖਿੱਚ ਲਈ ਅਤੇ ਡਾਇਰੀ ਨੂੰ ਵਾਪਸ ਉਸੇ ਜਗ੍ਹਾ ਤੇ ਉਸੇ ਤਰ੍ਹਾਂ ਰੱਖ ਦਿੱਤਾ। ਕਿਰਨ ਨੂੰ ਹੁਣ ਇੱਕ ਹੋਰ ਪੱਕੇ ਸਬੂਤ ਦੀ ਲੋੜ ਸੀ, ਜੋ ਕਿ ਸ਼ਾਇਦ ਅਦਾਲਤ ਦੇ ਵਿੱਚ ਬੇਬੇ ਬਲਜਿੰਦਰ ਕੌਰ ਨੂੰ ਵੀ ਫਸਾ ਸਕੇ। ਉਹ ਜਾਣਦੀ ਸੀ ਬੇਬੇ ਲਾਲਚ ਵਿੱਚ ਸ਼ਾਮਲ ਸੀ, ਭਾਵੇਂ ਉਹ ਕਤਲ ਵਿੱਚ ਸਿੱਧੇ ਤੌਰ ਤੇ ਨਹੀਂ। ਉਸਨੇ ਇੱਕ ਰਾਤ ਜਦੋਂ ਦੇਖਿਆ ਵੀ ਬਲਜਿੰਦਰ ਕੌਰ ਖੁਸ਼ ਹੋ ਕੇ ਆਪਣੀ ਧੀ ਦੇ ਨਾਲ ਗੱਲਾਂ ਕਰ ਰਹੀ ਹੈ, ਅੱਗੋਂ ਧੀ ਪੁੱਛਦੀ ਹੈ ਵੀ ਮੰਮੀ, ਤੁਸੀਂ ਕਿਰਨ ਦਾ ਵਿਆਹ ਹਰਮਨ ਦੇ ਨਾਲ ਕਿਉਂ ਕਰਵਾਇਆ? ਉਹ ਤਾਂ ਵਿਧਵਾ ਸੀ, ਤੁਸੀਂ ਉਸ ਨੂੰ ਦੂਜੀ ਜਗ੍ਹਾ ਵੀ ਭੇਜ ਸਕਦੇ ਸੀ। ਬਲਜਿੰਦਰ ਕੌਰ ਹੱਸਦੇ ਹੋਏ ਬੋਲਦੀ ਹੈ, ਧੀਏ ਤੂੰ ਕਿੰਨੀ ਭੋਲੀ ਹੈ, ਉਸ ਦੀ ਸਰਕਾਰੀ ਤਨਖਾਹ ਹਰ ਮਹੀਨੇ ਆਉਂਦੀ ਹੈ, ਜੇ ਉਹ ਚਲੀ ਜਾਂਦੀ ਤਾਂ ਸਾਡਾ ਭਲਾ ਘਰ ਕਿਵੇਂ ਚੱਲਦਾ? ਉਹ ਮੈਂ ਤਾਂ ਪੰਜੀ ਨਹੀਂ ਛੱਡਦੀ, ਜਿੱਥੇ ਦੋ ਰੁਪਏ ਮਿਲਦੇ ਹੋਣ ਮੈਂ ਉੱਥੇ ਚਲੀ ਜਾਣੀ ਹਾਂ। ਇਹ ਤਾਂ ਫਿਰ ਵੀ ਹਜ਼ਾਰਾਂ ਰੁਪਏ ਦੀ ਤਨਖਾਹ ਸੀ। ਰਵਿੰਦਰ ਦਾ ਖਰਚਾ ਪੂਰਾ ਕਰਨਾ ਔਖਾ ਹੋ ਗਿਆ ਸੀ। ਉਸ ਦਾ ਵਿਆਹ ਹਰਮਨ ਨਾਲ ਕਰਵਾ ਕੇ ਮੈਂ ਸਾਰੇ ਪਿੰਡ ਨੂੰ ਦਿਖਾ ਦਿੱਤਾ ਮੈਂ ਕਿੰਨੀ ਮਹਾਨ ਹਾਂ ਅਤੇ ਉਸ ਦੇ ਨਾਲ ਮੇਰੀ ਪੈਨਸ਼ਨ ਜਿਹੜੀ ਹੈ ਉਹ ਪੱਕੀ ਹੋ ਗਈ। ਹੁਣ ਉਹ ਹਮੇਸ਼ਾ ਲਈ ਸਾਡੇ ਘਰ ਦੀ ਬੰਧੂਆ ਮਜ਼ਦੂਰ ਹੈ। ਇਸ ਵਾਰ ਕਿਰਨ ਨੇ ਆਪਣੇ ਫੋਨ ਤੋਂ ਸਾਰਾ ਕੁਝ ਰਿਕਾਰਡ ਕਰ ਲਿਆ ਸੀ। ਬਲਜਿੰਦਰ ਕੌਰ ਦੀ ਇੱਕ ਬੋਲੀ ਵੀ ਉਸਨੇ ਪੈਸੇ ਲਈ ਘਰ ਦੇ ਵਿੱਚ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੈ, ਇੱਕ ਹੋਰ ਵੱਡਾ ਸਬੂਤ ਬਣ ਗਈ। ਕਿਰਨ ਨੇ ਫੈਸਲਾ ਕੀਤਾ ਵੀ ਹੁਣ ਉਹ ਹੋਰ ਉਡੀਕ ਨਹੀਂ ਕਰ ਸਕਦੀ। ਉਸਨੇ ਆਪਣੇ ਪਤੀ ਦੀ ਸੱਚੀ ਦੋਸਤ ਅਤੇ ਭਰੋਸੇਯੋਗ ਸਹੇਲੀ ਸਿਮਰਨ ਕੌਰ, ਜੋ ਕਿ ਸ਼ਹਿਰ ਦੇ ਵੱਡੇ ਥਾਣੇ ਦੀ ਐਸਐਚਓ ਸੀ, ਉਸ ਨਾਲ ਮੁਲਾਕਾਤ ਕਰਨ ਦੀ ਯੋਜਨਾ ਬਣਾਈ। ਕਿਰਨ ਨੇ ਬਹਾਨਾ ਬਣਾਇਆ ਵੀ ਉਸ ਨੂੰ ਕੰਮ ਦੇ ਸਿਲਸਿਲੇ ਵਿੱਚ ਸ਼ਹਿਰ ਜਾਣਾ ਹੈ। ਜਦੋਂ ਸਿਮਰਨ ਦੇ ਦਫ਼ਤਰ ਪਹੁੰਚੇ ਤਾਂ ਉਸਨੇ ਮਕੈਨਿਕ ਦੀ ਰਿਕਾਰਡਿੰਗ, ਹਰਮਨ ਦੀ ਡਾਇਰੀ ਦੀਆਂ ਫੋਟੋਆਂ ਅਤੇ ਬਲਜਿੰਦਰ ਕੌਰ ਦੀ ਬੰਧੂਆ ਮਜ਼ਦੂਰ ਵਾਲੀ ਕਬੂਲੀ ਸਾਰੀ ਸਿਮਰਨ ਨੂੰ ਸੁਣਾਈ। ਸਿਮਰਨ ਕੌਰ ਇੱਕ ਸਖਤ ਅਤੇ ਇਮਾਨਦਾਰ ਅਫਸਰ ਸੀ। ਹਰਮਨ ਦੀ ਸ਼ੈਤਾਨੀ ਚਾਲ ਸੁਣ ਕੇ ਹੈਰਾਨ ਰਹਿ ਗਈ। ਕਿਰਨ ਇਹ ਬਹੁਤ ਖਤਰਨਾਕ ਹੈ, ਸਿਰਫ ਚੌਦਾਂ ਸਾਲ ਦਾ ਬੱਚਾ ਅਤੇ ਇੰਨਾ ਚਲਾਕ ਕਾਤਲ ਅਤੇ ਉਸ ਦੀ ਨਾਨੀ ਦਾ ਲਾਲਚ। ਅਸੀਂ ਉਹਨਾਂ ਨੂੰ ਫੜਾਂਗੇ, ਪਰ ਸਾਨੂੰ ਹਰਮਨ ਤੋਂ ਇੱਕ ਸਿੱਧੀ ਕਬੂਲੀ ਦੀ ਲੋੜ ਹੈ ਜਿਸ ਵਿੱਚ ਉਸ ਦਾ ਇਰਾਦਾ ਸਪਸ਼ਟ ਹੋਵੇ, ਕਿਉਂਕਿ ਉਹ ਬੱਚਾ ਹੈ, ਇਸ ਕੇਸ ਦੇ ਵਿੱਚੋਂ ਬੜੀ ਆਸਾਨੀ ਦੇ ਨਾਲ ਨਿਕਲ ਜਾਵੇਗਾ। ਇੰਨਾ ਕੁਝ ਉਸ ਨੂੰ ਫੜਨ ਦੇ ਲਈ ਕਾਫੀ ਨਹੀਂ ਹੈ। ਇਸ ਬੱਚੇ ਦੇ ਖਿਲਾਫ ਆਪਾਂ ਇੰਨੀ ਵੱਡੀ ਕਾਰਵਾਈ ਸਿਰਫ ਇਹਨਾਂ ਸਬੂਤਾਂ ਦੇ ਆਧਾਰ ਤੇ ਨਹੀਂ ਕਰ ਸਕਦੇ। ਸਿਮਰਨ ਕੌਰ ਨੇ ਇੱਕ ਯੋਜਨਾ ਬਣਾਈ। ਕਿਰਨ ਨੇ ਵਾਪਸ ਜਾ ਕੇ ਹਰਮਨ ਨੂੰ ਦੱਸਿਆ ਵੀ ਉਸ ਦਾ ਮਨ ਬਦਲ ਗਿਆ ਹੈ। ਹਰਮਨ, ਮੈਂ ਤੇਰੀ ਤਾਕਤ ਦੇਖ ਲਈ ਹੈ, ਤੂੰ ਇੱਕ ਆਮ ਬੱਚਾ ਨਹੀਂ ਹੈ, ਤੂੰ ਬੜਾ ਖਤਰਨਾਕ ਹੈ ਅਤੇ ਤੇਰੀ ਤਾਕਤ ਨੂੰ ਪਸੰਦ ਕਰਦੀ ਹਾਂ। ਜੇ ਤੂੰ ਮੈਨੂੰ ਦੱਸੇ ਵੀ ਤੂੰ ਸਾਰਾ ਕੁਝ ਕਿਵੇਂ ਕੀਤਾ ਤਾਂ ਮੈਂ ਸੱਚਮੁੱਚ ਤੇਰੀ ਹੋ ਜਾਵਾਂਗੀ। ਹਰਮਨ ਜੋ ਆਪਣੀ ਮਰਦਾਨਗੀ ਸਾਬਤ ਕਰਨ ਦੀ ਅੰਨ੍ਹੀ ਲਾਲਸਾ ਵਿੱਚ ਸੀ, ਆਖਰਕਾਰ ਬੱਚਾ ਤਾਂ ਬੱਚਾ ਸੀ, ਖੁਸ਼ੀ ਨਾਲ ਝੂਮ ਉੱਠਿਆ। ਕਿਰਨ ਨੇ ਕਮਰੇ ਵਿੱਚ ਇੱਕ ਗੁਪਤ ਕੈਮਰਾ ਲਗਾ ਦਿੱਤਾ ਸੀ। ਹਰਮਨ ਨੇ ਉਸ ਨੂੰ ਰਾਤ ਪੂਰੀ ਕਹਾਣੀ ਦੱਸੀ। ਮੈਂ ਜਾਣਦਾ ਸੀ ਬ੍ਰੇਕ ਢਿੱਲੇ ਕਾਰਨ ਐਕਸੀਡੈਂਟ ਤਾਂ ਹੋਵੇਗਾ। ਮੈਂ ਰਵਿੰਦਰ ਮਾਮੇ ਨੂੰ ਫੋਨ ਕੀਤਾ ਸੀ, ਮਾਮਾ ਮੈਂ ਤੇਰੇ ਲਈ ਰਾਤ ਨੂੰ ਕੁਝ ਖਾਸ ਲੈ ਕੇ ਆਇਆ ਹਾਂ, ਤੂੰ ਤੇਜ਼ੀ ਨਾਲ ਆ। ਮੈਂ ਜਾਣਦਾ ਸੀ ਉਹ ਤੇਜ਼ੀ ਨਾਲ ਆਵੇਗਾ ਅਤੇ ਕਾਰ ਨੂੰ ਕੰਟਰੋਲ ਨਹੀਂ ਕਰ ਪਾਵੇਗਾ। ਮੇਰਾ ਇਰਾਦਾ ਉਸ ਨੂੰ ਮਾਰਨਾ ਨਹੀਂ ਸੀ। ਮੈਂ ਆਪਣੀ ਨਾਨੀ ਨੂੰ ਵੀ ਦੱਸਿਆ ਨਹੀਂ ਵੀ ਮੈਂ ਕੀ ਕੀਤਾ ਹੈ, ਸਭ ਕੁਝ ਮੇਰੇ ਕੰਟਰੋਲ ਵਿੱਚ ਸੀ। ਕਿਰਨ ਨੇ ਸ਼ਾਂਤੀ ਨਾਲ ਸੁਣਿਆ, ਪਰ ਉਸ ਦੇ ਅੰਦਰੋਂ ਉਸ ਦਾ ਦਿਲ ਚੀਕ ਰਿਹਾ ਸੀ। ਹਰਮਨ ਦੀ ਇਹ ਸਪਸ਼ਟ ਕਬੂਲੀ ਸਿਮਰਨ ਕੌਰ ਦੇ ਕੋਲ ਪਹੁੰਚ ਗਈ। ਅਗਲੀ ਸਵੇਰ ਜਦੋਂ ਹਰਮਨ ਸਕੂਲ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਦੋ ਪੁਰਸ਼ ਅਤੇ ਦੋ ਮਹਿਲਾ ਅਫਸਰ ਉਹ ਸਾਦੇ ਕੱਪੜਿਆਂ ਦੇ ਵਿੱਚ ਘਰ ਵਿੱਚ ਦਾਖਲ ਹੋਏ। ਉਹਨਾਂ ਨੇ ਹਰਮਨ ਨੂੰ ਕਤਲ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ। ਜਦੋਂ ਪੁਲਿਸ ਨੇ ਹਰਮਨ ਨੂੰ ਹੱਥਕੜੀਆਂ ਲਗਾਈਆਂ ਤਾਂ ਬਲਜਿੰਦਰ ਕੌਰ ਅਤੇ ਹਰਲੀਨ ਚੀਕਾਂ ਮਾਰਨ ਲੱਗੀਆਂ। ਉਹਨਾਂ ਨੇ ਪੁਲਿਸ ਅਫਸਰਾਂ ਨੂੰ ਧਮਕਾਇਆ ਅਤੇ ਕਿਰਨ ਨੂੰ ਗਾਲਾਂ ਕੱਢੀਆਂ। ਬਲਜਿੰਦਰ ਕੌਰ ਬੋਲਦੀ ਹੈ, ਤੂੰ ਮਨਹੂਸ, ਤੂੰ ਮੇਰਾ ਪਹਿਲਾ ਪੁੱਤਰ ਖਾ ਲਿਆ, ਹੁਣ ਮੇਰੇ ਦੋਹਤੇ ਨੂੰ ਵੀ ਜੇਲ੍ਹ ਭਿਜਵਾ ਰਹੀ ਹੈ, ਤੂੰ ਕਾਤਲ ਹੈ। ਕਿਰਨ ਜੋ ਪਿਛਲੇ ਛੇ ਮਹੀਨੇ ਤੋਂ ਚੁੱਪ ਸੀ, ਉਸਨੇ ਅੱਜ ਆਪਣੀ ਆਵਾਜ਼ ਦੀ ਤਾਕਤ ਦਿਖਾਈ। ਕਿਰਨ ਸ਼ਾਂਤ ਪਰ ਲੋਹੇ ਵਾਂਗ ਦ੍ਰਿੜ ਆਵਾਜ਼ ਦੇ ਵਿੱਚ ਬੋਲਦੀ ਹੈ, ਬਸ ਬਸ, ਬਹੁਤ ਹੋ ਗਿਆ ਮੰਮੀ ਜੀ। ਕਾਤਲ ਮੈਂ ਨਹੀਂ, ਕਾਤਲ ਤਾਂ ਤੁਹਾਡਾ ਦੋਹਤਾ ਹੈ, ਜਿਸ ਨੂੰ ਤੁਸੀਂ ਆਪਣੇ ਲਾਲਚ ਦੇ ਨਾਗ ਦੇ ਆਸਰੇ ਪਾਲਿਆ। ਆ ਤੁਹਾਡੇ ਲਾਲਚ ਨੇ ਮੇਰੇ ਪਤੀ ਦਾ ਕਤਲ ਕਰਵਾਇਆ। ਤੁਸੀਂ ਮੈਨੂੰ ਪੈਸੇ ਲਈ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ। ਮੇਰੇ ਕੋਲ ਸਾਰੇ ਸਬੂਤ ਹਨ, ਜਿਸ ਵਿੱਚ ਹਰਮਨ ਦੀ ਕਬੂਲੀ ਅਤੇ ਤੁਹਾਡੀ ਵੀ ਕਬੂਲੀ ਸ਼ਾਮਲ ਹੈ। ਤੁਹਾਡਾ ਸਾਰਾ ਖਾਨਦਾਨ ਗਲਤ ਕੰਮਾਂ ਵਿੱਚ ਸ਼ਾਮਲ ਹੈ। ਬਲਜਿੰਦਰ ਕੌਰ ਨੇ ਜਦੋਂ ਕਿਰਨ ਦੇ ਮੂੰਹੋਂ ਬੰਧੂਆ ਮਜ਼ਦੂਰ ਵਾਲੀ ਗੱਲ ਸੁਣੀ ਤਾਂ ਉਹ ਜਾਣ ਗਈ ਵੀ ਉਸ ਦੀ ਗੁਪਤ ਗੱਲ ਰਿਕਾਰਡ ਹੋ ਚੁੱਕੀ ਹੈ। ਉਹ ਸਦਮੇ ਵਿੱਚ ਚਲੀ ਗਈ। ਉਸ ਦੀ ਮਮਤਾ ਅਤੇ ਲਾਲਸਾ ਉੱਤੇ ਘੋਲਿਆ ਮਿਲਿਆ ਦੁੱਖ ਉਸ ਦੇ ਦਿਲ ਨੂੰ ਬਰਦਾਸ਼ਤ ਨਾ ਹੋਇਆ। ਉਸੇ ਵੇਲੇ ਉਸ ਨੂੰ ਇੱਕ ਭਿਆਨਕ ਦਿਲ ਦਾ ਦੌਰਾ ਪਿਆ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਹਰਲੀਨ ਜੋ ਇਸ ਸਮੇਂ ਆਪਣੀ ਮਾਂ ਦੀ ਲਾਸ਼ ਆਪਣੇ ਪੁੱਤਰ ਦੀ ਗ੍ਰਿਫਤਾਰੀ ਦੇ ਸਦਮੇ ਵਿੱਚ ਸੀ, ਪਾਗਲਾਂ ਵਾਂਗ ਰੋਣ ਲੱਗੀ। ਅਦਾਲਤੀ ਕਾਰਵਾਈ ਚੱਲੀ। ਚੌਦਾਂ ਸਾਲ ਦੇ ਬੱਚੇ ਦੁਆਰਾ ਕਤਲ ਦੀ ਸਾਜ਼ਿਸ਼ ਨੇ ਪੂਰੇ ਜ਼ਿਲ੍ਹੇ ਨੂੰ ਹਿਲਾ ਕੇ ਰੱਖ ਦਿੱਤਾ। ਕਿਰਨ ਇੱਕ ਸਰਕਾਰੀ ਅਫਸਰ ਹੋਣ ਦੇ ਨਾਤੇ ਉਸਨੇ ਦਲੇਰੀ ਨਾਲ ਆਪਣੀ ਗਵਾਹੀ ਦਿੱਤੀ। ਮਕੈਨਿਕ ਜੱਗਾ ਸਿੰਘ, ਹਰਮਨ ਦੀ ਡਾਇਰੀ ਦੀਆਂ ਫੋਟੋਆਂ ਅਤੇ ਦੋ ਗੁਪਤ ਰਿਕਾਰਡਿੰਗਾਂ, ਹਰਮਨ ਦੀ ਕਤਲ ਦੀ ਕਬੂਲੀ ਅਤੇ ਬਲਜਿੰਦਰ ਕੌਰ ਦੀ ਲਾਲਚ ਦੀ ਕਬੂਲੀ, ਉਸਨੇ ਸਬੂਤਾਂ ਦਾ ਇੱਕ ਮਜ਼ਬੂਤ ਜਾਲ ਬਣਾਇਆ। ਅਦਾਲਤ ਨੇ ਹਰਮਨ ਨੂੰ ਜੁਰਮ ਲਈ ਦੋਸ਼ੀ ਪਾਇਆ। ਭਾਵੇਂ ਉਹ ਨਾਬਾਲਗ ਸੀ, ਪਰ ਉਸ ਦੇ ਜੁਰਮ ਦੀ ਭਿਆਨਕਤਾ ਦੇਖਦੇ ਹੋਏ ਉਸ ਨੂੰ ਲੰਬੇ ਸਮੇਂ ਲਈ ਜੁਵੇਨਾਈਲ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸ ਨੂੰ ਸੁਧਾਰ ਅਤੇ ਸਖਤ ਸਜ਼ਾ ਜਿੱਥੇ ਉਸ ਨੂੰ ਸੁਧਾਰ ਅਤੇ ਸਖਤ ਸਜ਼ਾ ਮਿਲੀ। ਕਿਰਨ ਨੇ ਅਦਾਲਤ ਵਿੱਚ ਇਹ ਵੀ ਸਾਬਤ ਕੀਤਾ ਕਿ ਉਸ ਦੀ ਸੱਸ ਨੇ ਉਸ ਦੀ ਸਰਕਾਰੀ ਤਨਖਾਹ ਹਥਿਆਉਣ ਲਈ ਉਸ ਨੂੰ ਮਾਨਸਿਕ ਤੌਰ ਤੇ ਤੰਗ ਕੀਤਾ ਅਤੇ ਬੰਧੂਆ ਮਜ਼ਦੂਰ ਦੇ ਵਾਂਗ ਰੱਖਿਆ। ਅਦਾਲਤ ਨੇ ਬਲਜਿੰਦਰ ਕੌਰ ਦੀ ਸਾਰੀ ਜਾਇਦਾਦ ਕਿਰਨ ਨੂੰ ਮੁਆਵਜ਼ੇ ਵਜੋਂ ਦਿਵਾਉਣ ਦਾ ਫੈਸਲਾ ਕਰਦੀ ਹੈ ਅਤੇ ਕਿਰਨ ਦੇ ਸਾਰੇ ਰੁਕੇ ਹੋਏ ਪੈਸੇ ਉਸ ਨੂੰ ਵਾਪਸ ਕਰ ਦਿੱਤੇ ਗਏ। ਕਿਰਨ ਹੁਣ ਫਿਰ ਤੋਂ ਇਕੱਲੀ ਸੀ, ਪਰ ਇਸ ਵਾਰ ਉਹ ਡਰ ਵਿੱਚ ਨਹੀਂ, ਸਗੋਂ ਸ਼ਾਂਤੀ ਅਤੇ ਇੱਜ਼ਤ ਦੀ ਅਥਾਹ ਤਾਕਤ ਵਿੱਚ ਸੀ। ਉਹ ਰਵਿੰਦਰ ਦੇ ਘਰ ਵਿੱਚ ਹੀ ਰਹੀ, ਪਰ ਹੁਣ ਉਸ ਘਰ ਦੀ ਮਾਲਕਣ ਸੀ। ਉਸ ਦੀ ਸਰਕਾਰੀ ਨੌਕਰੀ ਉਸ ਦੀ ਸਭ ਤੋਂ ਵੱਡੀ ਤਾਕਤ ਸੀ, ਜੋ ਹੁਣ ਉਸ ਦੇ ਆਪ ਦੇ ਕੰਟਰੋਲ ਵਿੱਚ ਸੀ, ਨਾ ਕਿ ਲੋਕਾਂ ਦੇ। ਕਿਰਨ ਨੇ ਆਪਣੀ ਨਣਦ ਹਰਲੀਨ ਨੂੰ ਨਹੀਂ ਛੱਡਿਆ। ਹਰਲੀਨ ਪੁੱਤਰ ਅਤੇ ਮਾਂ ਦੋਵਾਂ ਨੂੰ ਗਵਾ ਕੇ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ। ਕਿਰਨ ਨੇ ਉਸ ਨੂੰ ਹੌਸਲਾ ਦਿੱਤਾ ਅਤੇ ਮਾਨਸਿਕ ਸਹਾਇਤਾ ਲਈ ਮਾਹਰ ਡਾਕਟਰਾਂ ਕੋਲ ਵੀ ਭੇਜਿਆ। ਕਿਰਨ ਨੇ ਹਰਲੀਨ ਦੀ ਮਦਦ ਕੀਤੀ ਅਤੇ ਉਹ ਆਪਣੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕਰ ਸਕੇ। ਉਸਨੇ ਆਪਣੇ ਨੌਕਰੀ ਦੇ ਸੰਪਰਕਾਂ ਦੀ ਵਰਤੋਂ ਕਰਕੇ ਹਰਲੀਨ ਨੂੰ ਸ਼ਹਿਰ ਦੇ ਵਿੱਚ ਇੱਕ ਚੰਗੇ ਸਕੂਲ ਵਿੱਚ ਨੌਕਰੀ ਦਿਵਾਈ। ਇੱਕ ਸਾਲ ਬਾਅਦ ਹਰਲੀਨ ਨੇ ਇੱਕ ਇਮਾਨਦਾਰ ਅਧਿਆਪਕ ਨਾਲ ਦੂਜਾ ਵਿਆਹ ਕਰਵਾ ਲਿਆ ਅਤੇ ਆਪਣੀ ਬਾਕੀ ਦੀ ਜ਼ਿੰਦਗੀ ਖੁਸ਼ੀ-ਖੁਸ਼ੀ ਜਿਉਣ ਲੱਗੀ। ਕਿਰਨ ਨੇ ਦੁਬਾਰਾ ਕਦੇ ਵਿਆਹ ਨਹੀਂ ਕਰਵਾਇਆ। ਉਸਨੇ ਆਪਣੀ ਜ਼ਿੰਦਗੀ ਦਾ ਮਕਸਦ ਬਦਲ ਦਿੱਤਾ। ਉਸਨੇ ਰਵਿੰਦਰ ਦੀ ਯਾਦ ਵਿੱਚ ਇੱਕ ਛੋਟਾ ਜਿਹਾ ਲੀਗਲ ਏਡ ਸੈਂਟਰ ਸ਼ੁਰੂ ਕੀਤਾ, ਜਿੱਥੇ ਉਹ ਗਰੀਬ ਅਤੇ ਦਬੀਆਂ ਕੁਚਲੀਆਂ ਔਰਤਾਂ ਨੂੰ ਮੁਫਤ ਕਾਨੂੰਨੀ ਸਲਾਹ ਦਿੰਦੇ। ਉਹ ਆਪਣੇ ਦਫ਼ਤਰ ਵਿੱਚ ਔਰਤਾਂ ਲਈ ਇੱਕ ਖਾਸ ਮੇਜ਼ ਰੱਖਦੇ ਤਾਂ ਜੋ ਉਹਨਾਂ ਨੂੰ ਆਪਣੇ ਹੱਕਾਂ ਲਈ ਲੜਨ ਵਿੱਚ ਮਦਦ ਮਿਲੇ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਜੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸਭ ਨੂੰ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।